ਇਹ ਜਿਹੜੇ ਲੋਕ ਵਾ, ਮੈਂ ਥੋੜ੍ਹੀ ਜਿਹੀ ਤੁਹਾਨੂੰ ਇਹਨਾਂ ਦੀ ਜਿੱਦਾਂ ਕਿਰਦਾਰ ਇਹਨਾਂ ਦਾ ਦੱਸਣਾ ਚਾਹੁੰਦਾ ਆ। ਅਸੀਂ ਸਾਰੇ ਪੰਜਾਬ ਤੋਂ ਆਏ ਆ, ਜ਼ਿਮੀਂਦਾਰ ਪਰਿਵਾਰ ਵਾਂ। ਇਹ ਜਿਹੜੇ ਲੋਕ ਵਾ, ਜਿੱਦਾਂ ਇੰਡੀਆ ਦੇ ਵਿੱਚ ਤੁਸੀਂ ਸੁਣਿਆ ਹੋਣਾ, ਜਦੋਂ ਡੰਗਰਾਂ ਵਾਲੇ ਪੱਠੇ ਵੱਢੇ ਹੁੰਦੇ ਆ, ਰਾਤ ਨੂੰ ਚੋਰੀ ਕਰਕੇ ਲੈ ਜਾਂਦੇ ਆ, ਇਹ ਉਹ ਲੋਕ ਵਾ। ਇਹ ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ ਹਾਂ, ਇਹ ਨਾ ਕੋਈ ਸਿੱਖ ਵਾ, ਨਾ ਕਿਸੇ ਧਰਮ ਨਾਲ ਜੁੜੇ ਹੋਏ ਆ ਜਾਂ ਕਿਸੇ ਮਜ਼ਹਬ ਨਾਲ। ਇਹ ਮਾਹੌਲ ਦੇ ਹਿਸਾਬ ਦੇ ਨਾਲ ਇਹ ਉਸ ਤਰ੍ਹਾਂ ਆਪਣਾ ਪਹਿਰਾਵਾ ਪਾ ਲੈਂਦੇ ਆ। ਤੇ ਜਦੋਂ ਵੀ ਹੁਣ ਅਸੀਂ ਇਹਨਾਂ ਦੀ ਇੱਦਾਂ ਦੇ ਬੰਦਿਆਂ ਦੀਆਂ ਫੋਟੋਆਂ ਦੇਖਦੇ ਹਾਂ, ਬਾਹਰ ਵੀ ਸਾਨੂੰ ਪੁੱਛਦੇ ਆ ਇਹ ਕੌਣ ਲੋਕ ਵਾ, ਤੇ ਉਹ ਸਾਨੂੰ ਦੱਸਣਾ ਬਹੁਤ ਔਖਾ ਹੋ ਜਾਂਦਾ ਇਹਨਾਂ ਬਾਰੇ। ਤੇ ਇਹਨਾਂ ਦੀ ਸਾਨੂੰ ਆਪ, ਜਿੱਦਾਂ ਕਹਿੰਦੇ ਹੁੰਦੇ ਆ, ਜਾਣਕਾਰੀ ਲੈਣੀ ਪੈਣੀ ਆ। ਸਾਧ ਸੰਗਤ ਜੀ, ਸਾਨੂੰ ਮਾਣ ਹੋਣਾ ਚਾਹੀਦਾ ਜਿਹੜੇ ਸਾਡੇ ਭਾਈਚਾਰਾ ਪੰਜਾਬ ਤੋਂ ਇੱਥੇ ਇੰਡੀਆ, ਇੰਡੀਆ ਤੋਂ ਕੈਨੇਡਾ ਆਏ ਆ, ਮਿਹਨਤਾਂ ਕੀਤੀਆਂ ਨੇ, ਬੜੇ ਬੜੇ ਬਿਜ਼ਨਸ ਬਣਾਏ ਆ ਤੇ ਆਪਣੇ ਕਾਰੋਬਾਰ ਖੋਲ੍ਹੇ ਆ। ਗੋਰਿਆਂ ਦੀ ਜਿਹੜੀ ਥਿਊਰੀ ਆ, ਜਦੋਂ ਵੀ ਉਹ ਕਦੇ ਕੋਈ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੁੰਦੇ ਆ, ਉਹ ਪਹਿਲਾਂ ਸਟੱਡੀ ਕਰਦੇ ਆ। ਜਿਹੜੇ ਸਾਡੇ ਭਾਈਚਾਰਾ, ਸਾਡੀਆਂ ਭੈਣਾਂ, ਸਾਡੇ ਭਰਾ, ਉਹ ਮਿਹਨਤਾਂ ਕਰਦੇ ਆ, 12-12 ਘੰਟੇ, 15-15 ਘੰਟੇ ਪੈਸੇ ਜਮ੍ਹਾਂ ਕਰਕੇ ਫਿਰ ਉਹ ਆਪਣੇ ਬਿਜ਼ਨਸ ਸਟਾਰਟ ਕਰਦੇ ਆ। ਇਹ ਜਿਹੜੇ ਲੋਕ ਆ, ਜਿਹੜੀ ਮੈਂ ਤੁਹਾਨੂੰ ਉਦਾਹਰਨ ਦਿੱਤੀ ਸੀ, ਲੋਕਾਂ ਦੇ ਪੱਠੇ ਚੋਰੀ ਕਰਕੇ ਰਾਤ ਨੂੰ ਇਹ ਕੰਮ ਕਰਦੇ ਆ। ਇਹ ਆ ਕੇ ਖੂੰਜਿਆਂ ਦੇ ਇੱਥੇ ਖੜ੍ਹ ਕੇ, ਬਾਹਰਲੀਆਂ ਕੰਟਰੀਆਂ ਦੇ ਆਏ ਹੋਏ ਆ, ਇਹ ਦੇਖਦੇ ਆ ਇਹਨਾਂ ਕੋਲ ਗੱਡੀਆਂ ਕਿੱਦਾਂ ਦੀਆਂ, ਘਰ ਇਹਨਾਂ ਕੋਲ ਕਿੱਦਾਂ ਦੇ ਹੈਗੇ ਆ, ਇਹ ਕੀ ਕਰ ਰਹੇ ਆ, ਇਹ ਕਾਰੋਬਾਰ ਕੀ ਕਰ ਰਹੇ ਆ। ਇਹ ਉਹਨਾਂ ਦੀ, ਜਿੱਦਾਂ ਕਹਿੰਦੇ ਹੁੰਦੇ ਆ, ਉਹਨਾਂ ਦੀ ਰੀਸਾਂ ਕਰਨੀਆਂ ਚਾਹੁੰਦੇ ਆ। ਤੇ ਜੋ ਵੀ ਇਹਨੇ ਕੀਤਾ, ਉਹ ਜਿੰਨੇ ਵੀ ਸਾਡੇ ਪਰਿਵਾਰਾਂ ਦੇ ਨਾਲ ਪਿੱਛੇ ਕੀਤਾ ਆ, ਅਸੀਂ ਪੀੜਤ ਪਰਿਵਾਰਾਂ ਦੇ ਨਾਲ ਖੜ੍ਹੇ ਆ, ਖੜ੍ਹੇ ਰਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਜਿਹੜੇ ਗਿੱਦੜ ਲੋਕ ਵਾ, ਇਹ ਫੋਨ ਦੇ, ਜਿੱਦਾਂ ਕਹਿੰਦੇ ਹੁੰਦੇ, ਮੂੰਹ ਦੇ ਉੱਤੇ ਕੱਪੜਾ ਬੰਨ੍ਹ ਕੇ ਫੋਨ ਦੇ ਵਿੱਚ ਡਿਫਰੈਂਟ ਡਿਫਰੈਂਟ ਆਵਾਜ਼ਾਂ ਕੱਢ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਸਾਨੂੰ ਇਹਨਾਂ ਦੇ ਉੱਤੇ ਨੱਥ ਪਾਉਣੀ ਪੈਣੀ ਆ, ਡਰਨਾ ਨਹੀਂ ਹੈਗਾ। ਜਦੋਂ ਇਨਸਾਨ ਇਸ ਦੁਨੀਆ ਦੇ ਵਿੱਚ ਆਉਂਦਾ ਆ, ਉਹ ਆਪਣੀ ਮੌਤ ਲਿਖਾ ਕੇ ਆਉਂਦਾ ਆ। ਇਹ ਡਰਨਾ ਨਹੀਂ ਹੈ। ਜੇ ਕਿਸੇ ਨੇ ਗੋਲੀ ਨਾਲ ਮਰਨਾ, ਉਹਨੇ ਗੋਲੀ ਨਾਲ ਮਰਨਾ। ਜੇ ਕਿਸੇ ਦਾ ਐਕਸੀਡੈਂਟ ਹੋਣਾ, ਐਕਸੀਡੈਂਟ ਨਾਲ ਮਰਨਾ। ਸਾਨੂੰ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਪੈਣਾ ਆ। ਸਾਧ ਸੰਗਤ ਜੀ, ਜਦੋਂ ਵੀ ਕੋਈ ਇੱਦਾਂ ਦੀ ਕੋਈ ਹਰਕਤ ਹੋਵੇ, ਸਾਨੂੰ ਇੱਕ ਪਲੇਟਫਾਰਮ ਤੇ ਖੜ੍ਹਨਾ ਚਾਹੀਦਾ ਆ।